ਆ ਗਿਆ। ਹਾਂਜੀ ਵੀਰੇ, ਮੰਡੀ ਫੜ ਵਾਲਾ ਚਾਰ ਨੰਬਰ ਗੇਟ ਹੈ ਜੀ K R B L ਦਾ। ਇਹਦੇ ਸਾਹਮਣੇ ਆਪਾਂ ਮੱਕੀ ਦੀ ਰੋਟੀ, ਸਰੋਂ ਦਾ ਸਾਗ। ਇੱਧਰ ਮਲੇਰਕੋਟਲਾ ਜੀ, ਇੱਧਰ ਧੂਰੀ ਆ ਗਿਆ। ਮੱਕੀ ਦੀ ਰੋਟੀ, ਸਰੋਂ ਦਾ ਸਾਗ, ਨਾਲ ਚਾਟੀ ਵਾਲੀ ਲੱਸੀ। ਮੱਕੀ ਦੀ ਰੋਟੀ, ਸਰੋਂ ਦਾ ਸਾਗ, ਚਾਟੀ ਵਾਲੀ ਲੱਸੀ। ਉਨਾਨਵੇਂ ਜ਼ੀਰੋ ਅਠਾਰਾਂ ਪਚਾਨਵੇਂ ਜ਼ੀਰੋ ਚੌਦਾਂ ਨੰਬਰ ਹੈ ਜੀ ਆਪਣਾ। ਆ ਵੀਰੇ ਰੋਟੀ ਖਾ ਰਹੇ ਨੇ, ਇਹ ਸਾਡੇ ਪੱਕੇ ਕਸਟਮਰ ਨੇ ਵੀਰ ਆਪਣਾ। ਹਾਂਜੀ ਵੀਰੇ ਜੀ, ਕਿਵੇਂ ਲੱਗਿਆ ਸਵਾਦ ਆਪਣਾ?
ਬਹੁਤ ਵਧੀਆ ਜੀ।
ਠੀਕ ਹੈ ਜੀ। ਅੰਕਲ ਜੀ, ਤੁਹਾਨੂੰ?
ਮੈਂ ਕਹਿੰਦਾ ਵੈਰੀ ਬੈਸਟ ਯਾਰ, ਇਸੇ ਕਰਕੇ ਡੇਲੀ ਅੱਛੇ ਬਣਾਈ ਤੇ ਵਧੀਆ ਲੱਗਦਾ ਸਾਰਾ।
ਮੈਂ ਹਾਂਜੀ ਹਾਂਜੀ ਡੇਲੀ, ਹਾਂਜੀ ਹਾਂਜੀ ਡੇਲੀ ਆਉਂਦੇ ਆ ਜੀ ਇਹ ਆਪਣੇ ਕੋਲੇ। ਆ ਵੀਰੇ ਰੋਟੀ ਲਈ ਬੈਠੇ ਨੇ, ਵੇਟ ਕਰਦੇ ਨੇ। ਘਰ ਦਾ ਮੱਖਣ ਪਾ ਕੇ ਦਿੰਨੇ ਆ ਜੀ ਆਪਾਂ। ਆ ਮੱਖਣ ਆ ਜੀ ਘਰ ਦਾ, ਘਰ ਦੀ ਲੱਸੀ।
ਮੈਂ ਤੇ ਮੱਖਣ ਦਾ ਇੰਨਾ ਰੋਟੀਆਂ ਗਰਮ ਕਰਦਾ।